ਤੁਹਾਡਾ Brar family channel ਤੇ ਸਵਾਗਤ ਹੈ ਜੀ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਕਰਨ ਲੱਗੇ ਹਾਂ ਮੋਟਰਸਾਈਕਲ ਸੂਤ। ਆ ਦੇਖੋ, ਆਪਣੇ ਮਿਸਤਰੀ ਲੱਗੇ ਪਏ ਆ।
ਸਰਵਿਸ ਕੀਤੀ ਜਾਂਦੀ।
ਆ ਲਿਆਂਦੇ ਜੈਨ ਤੋਂ।
ਆਪਾਂ ਵਾਹਵਾ ਸਾਰਾ ਸਮਾਨ ਜਿਹਾ ਲਿਆਂਦਾ ਗਾ। ਆਹ ਤਾਂ ਹੈਗੀ ਆ ਲੈਦਰ ਮੋਟਰਸਾਈਕਲਾਂ ਦੇ, ਆਹ ਸਕੂਟਰੀ ਦੇ ਲੈਦਰ ਆ, ਮੋਟਰਸਾਈਕਲਾਂ ਦੇ ਆ ਤੇ ਇੱਕ ਲੈਦਰ ਆ। ਮਗਲੈਲ ਲਿਆਂਦੇ ਆ, ਦੋ ਡੱਬੇ ਮਗਲੈਲ ਦੇ, ਚੈਨ ਸੈੱਟ, ਉਹ ਸਾਰਾ ਸਮਾਨ ਲਿਆਂਦਾ ਤੇ ਮੋਟਰਸਾਈਕਲ ਦੇ ਨਵੇਂ ਟਾਪੇ।
ਆ।
ਤੇ ਆ ਗਈ ਅਰਲੇ। 16-17 ਦਾ ਪਾਨਾ ਇੱਥੇ ਹੀ ਹੋਊਗਾ। ਆਜੋ, ਭੁੱਲ ਗਏ 16-17 ਦਾ ਪਾਨਾ।
16-70 ਦਾ।
ਆ 18-19 ਦਾ।
ਸੇਠ ਤੁਹਾਨੂੰ 16-17 ਹੀ ਨਹੀਂ ਦਿੰਦਾ।
ਓਏ ਚੱਲੀ ਜਾਂਦੀ ਆ ਉਹ।
ਚੁੱਪ ਕਰ ਜਾਣ। ਆ ਵੀ ਨਹੀਂ ਯਾਰ, ਸੱਚੀ ਹੈ ਨਹੀਂ 16-17 ਦਾ ਪਾਨਾ ਇੱਥੇ।
ਬੇਸੀ ਹੋ ਗਈ ਨਾ ਬੁੱਧੀ।
15-16 ਦਾ ਚੱਲੂ।
ਲੈ, 16-17 ਬੋਲ, ਪਹਿਲੀ ਗੱਲ 15। ਸਹੀ ਗੱਲ ਆ।
15-16 ਦਾ।
15, 14, 15। ਆ ਕੀ ਕਰਤਾ ਯਾਰ?
ਆ ਵੇਖ ਸਾਡੇ ਮੁੰਡਾ।
ਹੈ ਨੀ ਗਾ ਪਾਨਾ ਇੱਥੇ ਉਹ।
ਚਲੋ ਯਾਰ, ਉੱਥੇ ਹੀ ਹੋਣਾ। ਹੈ ਨਹੀਂ ਡੈਡੀ, ਉੱਥੇ ਤਾਂ ਮਿਲਿਆ ਹੀ ਨਹੀਂ ਪਾਨਾ, ਪਾਨਾ, ਪਾਨਾ।
16-17 ਦਾ ਪਾਨਾ ਇਹ ਕਿਵੇਂ ਹੋ ਸਕਦਾ ਨਾ ਹੋਵੇ? ਕੱਲ ਪਰਸੋਂ ਹੀ ਆਪਾਂ ਆ ਸਾਡੀ ਮਿੱਤਰਨੀ।
ਚੱਲ।
ਬੋਲ।
ਨਾੜਾ ਥਾਂ ਹੀ ਗਵਾਚ ਗਿਆ।
ਫਿੱਟੇ ਮੂੰਹ। ਉਹ ਨਵੂ ਕਿੱਥੇ? ਨਵੂ ਦੇ ਸੁੱਤ ਉੱਤੇ ਆ। ਤੂੰ ਬਣਾ ਦੇ ਯਾਰ, ਉੱਤੋਂ ਬੋਲੂਗਾ ਨਾ ਤਾਂ ਉਹ।
ਆ।
ਹਜੇ ਬਾਹਰ ਹੀ ਰੁੜਿਆ ਫਿਰਦਾ।
ਹੋਰ।
ਚੱਲ ਖੇਡ। ਤੂੰ ਐਂ ਕਰ, ਲਿਆ ਕੇ ਉਹ ਖੋਲ ਦੇ।
ਕਸਿਆ ਹੀ ਨਹੀਂ ਜਾਂਦਾ ਨਟ ਮੇਰੇ ਤੋਂ।
ਅਗਲਾ ਖਾ ਬੁਰੇ ਹਾਲ। ਜਾ ਛੋਟੀ ਟਾਮੀ ਲੈ ਜਾ ਕੇ। ਓ।
ਆ ਵੇ ਬਈ ਅੜੀ।
ਨਿੱਕੀ ਐ ਤੂੰ ਵੀ, ਜਮਾਂ ਗਿੱਠਕ ਦੀ ਇੱਕ।
ਇੱਕ ਮਿੰਟ।
ਜਾ ਲਿਆ ਫਿਰ, ਜਦੋਂ ਤੋਂ ਲੱਗਦਾ ਨਹੀਂ। ਹਾਂ ਲਿਆ, ਨਿੱਕੀ ਜਿਹੀ ਹੈ ਜਮਾਂ ਗਿੱਠਕ ਦੀ ਇੱਕ। ਤੁਹਾਡਾ ਭਲਾ ਹੋ ਜੀ। ਯਾਰ ਛੋਟੀ ਜਿਹੀ ਗਿੱਠਕ ਦੀ ਆਖੀ ਇਹਨੇ, ਕਮਾਲ ਹੋ ਗਈ। ਲਿਆ ਫਿਰ ਜਿਹੜੀ ਇਹ ਟਾਮੀ ਛੋਟੀ ਲਿਆ ਕੇ ਪਾ ਲਾ। ਲੈ ਲੱਗ ਗਿਆ ਕਿ ਨਹੀਂ ਲੱਗ ਗਿਆ? ਨਹੀਂ ਹੁਣ ਦੱਸ ਕੌਣ ਬਾਪੂ ਆ?
ਕੀ ਹੋ ਗਿਆ? ਮੇਰੇ ਹੱਥ ਲਿਬੜ ਗਏ ਆ, ਹੋਰ ਕੀ ਹੋਣਾ ਸੀ। ਆ ਦੇਖੋ, ਆਪਾਂ ਫਿਲਟਰ ਕਰ ਲਿਆ ਸਾਫ਼ ਤੇ ਹੁਣ ਆਪਾਂ ਲਾਉਣੇ ਆ ਇਹਨੂੰ ਫਿਲਟਰ ਨੂੰ।
ਮੈਨੂੰ ਲੱਗਦਾ ਮੈਂ ਫਿਲਟਰ ਪੁੱਠਾ ਲਾ ਦੇਣਾ, ਵੀਡੀਓ ਤੇਰੀ ਚੱਲੀ ਜਾਂਦੀ ਹੈ।
ਫਿਲਟਰ ਪੁੱਠਾ ਕਿਵੇਂ ਲੱਗੂ ਲੈ? ਲੱਗਦਾ ਹੀ ਨਹੀਂ ਪਿਆ ਇਹ।
ਇਹ ਤੋਤੇ ਤੋਂ ਵੱਡਾ ਹੋ ਗਿਆ।
ਲੱਗ ਗਿਆ।
ਚੱਕ।
ਜਾਲੀ ਉਰਲੇ ਪਰਲੇ ਪਾਸੇ ਲੱਗੂ ਜਾਲੀ।
ਜਾਲੀ ਲੱਗੇਗੀ ਇਧਰ।
ਲਾ ਦੇ ਫਿਰ ਡੈਡੀ।
ਇਹ ਚੱਕ ਬਈ ਚੱਕ, ਚੱਕ ਬਈ ਚੱਕ, ਚੱਕ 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 ਚੱਕ। ਲੱਗੀ ਨਹੀਂ ਓਏ।
ਜਾਲੀ ਲੱਗੀ ਨਹੀਂ, ਲੱਗ ਗਈ।
ਚੱਕ। ਓਕੇ ਦੀ ਰਿਪੋਰਟ ਆ।
ਹੁਣ ਆਪਾਂ ਪਾਵਾਂਗੇ ਮਗਲੈਲ।
ਚਾਹ ਲੈ ਕੇ ਆਓ ਵੀ ਮਿਸਤਰੀ ਵਾਸਤੇ।
ਟਾਪਾ ਲਾ ਦਈਏ ਹੁਣ।
ਮਿਸਤਰੀ ਚਾਹ ਪੀਆ ਕਰਦੇ ਆ।
ਮੈਂ ਵੀ ਚਾਹ ਪੀਊਂਗਾ।
ਚੱਲ ਪੀ ਲਾ ਪਹਿਲਾਂ, ਵੇਖ ਢਿੱਡ ਫੜ ਕੇ ਬਹਿ ਗਈ। ਤੁੱਤਕ ਤੁੱਤਕ ਤੂੰ ਪੀਆਂ।
ਉਹ ਚਾਬੀਆਂ ਟਾਉਣ ਲੱਗ ਗਿਆ ਹੁਣ।
ਉਹਨੂੰ ਆਖਿਆ ਵੀ ਉਹਦਾ ਕੰਮ ਆ ਉਹ ਚਾਬੀਆਂ ਚਾਬੀਆਂ ਵਾਲਾ। ਤੇਲ ਤਾਂ ਹੈ ਨਹੀਂ ਥੱਲੇ ਦੇ।
ਹੁਣ ਆਪਾਂ ਕੱਸਦੇ ਹਾਂ ਨਾਟ ਪੇਚਕਸ ਨਾਲ। ਫਿਰ ਮੈਂ ਪੀ ਲੈਣਾ ਹੁੰਨਾ।
ਚੱਲ ਬਾਈ ਦੇ ਆਏ ਤੋਂ ਕਰਾਂਗੇ, ਉਦੋਂ ਪੀ ਲਾਂਗੇ, ਤੂੰ ਪੀ ਲਾ। ਬਾਈ ਆਉਣ ਵਾਲੇ ਉਦੋਂ ਆਏ, ਉਹਦੇ ਆਏ ਤੋਂ ਕਰਕੇ ਤੇ ਉਦੋਂ ਪੀ ਲਾਂਗੇ।
ਇਹ ਤਿੰਨਾਂ ਚੀਜ਼ਾਂ ਦੀ ਸਰਵਿਸ ਹੋ ਜੂ ਜਿਹੜੀ।
ਉਹ ਤਾਂ ਮੈਨੂੰ ਲੱਗਦਾ ਐਤਵਾਰ ਨੂੰ ਕਰੂ, ਸ਼ਨੀਵਾਰ ਕਰੂਗਾ ਤਾਂ।
ਸ਼ਾਇਦ ਅੱਜ ਨਹੀਂ ਕਰਦਾ ਹੁਣ ਡੈਡੀ ਨੇ।
ਮੇਰਾ ਲੀੜਾ ਕਿੱਧਰ ਗਿਆ?
ਲੀੜਾ ਇੱਥੇ ਹੀ ਸੀ। ਹੁਣ ਮਗਲੈਲ ਅੱਗੇ ਰੂੜੀ।
ਚਲੋ ਸ਼ੀਸ਼ਾ ਤਾਂ ਲਾਈਏ, ਥੋੜਾ ਗਰੀਸ ਲੈ ਕੇ ਆਖੇ ਪਿੱਛੋਂ।
Grease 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 ਕਿੱਥੇ ਆਈ?
ਗਲੀਸ।
ਗਲੀਸ ਆਪਾਂ ਲਾ ਲਿਆ ਤੇ ਆਪਾਂ ਸੀਸਾ ਖੋਲ੍ਹਿਆ ਸੀ, ਉਹ ਸਾਫ਼ ਕੀਤਾ ਸੀ। ਹੁਣ ਸੀਸਾ ਚੜ੍ਹਦੇ ਹਾਂ ਆਪਾਂ।
ਮੇਰੇ ਕਤੜਾ।
ਕੋਈ ਜੀ, ਸੀਸਾ ਆਪਾਂ ਸਾਫ਼ ਕਰਕੇ ਲਾਤਾ ਤੇ ਗਲੀਸ ਆਪਾਂ ਨਵਾਂ ਹੀ ਲਿਆਂਦਾ ਸੀ, ਪੁਰਾਣਾ ਆਪਾਂ ਨੂੰ ਮਿਲਿਆ ਨਹੀਂ।
ਹੁਣ ਲਿਆ ਜਿਹੜੀ ਪੀਕ ਸੀ ਨਵੀਂ ਬੀਬੀ ਚੱਕੀ ਫਿਰਦੀ, ਪੀਕ ਲਾ ਕੇ ਤੇ ਤੇਲ ਪਾਈਏ।
ਹੈਂ?
ਇਹ ਤਾਂ ਮੈਂ ਤਾਂ ਬਾਈ ਆਇਆ ਕਿਤੇ।
ਆ ਜਾ ਡੈਡੀ।
ਮੋੜੇ ਹੀ।
ਆ ਡੈਡੀ, ਤੇਰੀ ਤਾਂ ਨਵੀਂ ਚੀਜ਼ ਲਿਆਂਦੀ ਆ, ਚੈਨ ਸੈੱਟ।
ਲਿਆ ਹੁਣ ਚਾਬੀ ਮੈਂ ਖੋਲ ਕੇ ਕੱਢ ਦਿੰਦੇ ਆ, ਦਿੱਤਾ ਹੈਗਾ ਉਹ।
ਚੈਨ ਸੈੱਟ ਵੀ ਨਵਾਂ ਲਿਆਂਦਾ ਡੈਡੀ।
ਜੇ ਤੇਰਾ ਨਹੀਂ ਹੋਇਆ ਤਾਂ ਫਿਰ ਉਹਦਾ ਭਾਈ ਇਕੱਠਾ ਇੱਕ ਦਿਨ ਕਰ ਲਈ।
ਆ ਵੇਖ ਡੈਡੀ, ਇੰਨਾ ਸਮਾਨ ਲਿਆਂਦਾ, ਲੈਦਰ, ਚੈਨ ਸੈੱਟ, ਤੇਲ, ਸਾਰਾ ਕੁਝ ਲਿਆਂਦਾ।
ਜਾਂ ਫਿਰ ਸ਼ਨੀਵਾਰ ਨੂੰ ਬਦਲ ਲੈ।
ਆ ਜੀਸੀਬੀ ਕੀ ਹੈ ਇਹ?
ਸ਼ਨੀਵਾਰ ਨੂੰ ਜਵਾਕ ਵੀ ਘਰੇ ਆ ਤੇ ਵੀ ਘਰੇ ਉੱਤੇ ਕਰ ਲੈਣਗੇ ਲੋਡ ਫਿਰ।
ਆ ਵੇ ਕਵਰ ਮੋਟਰਸਾਈਕਲ ਦੇ।
ਮੋਟਾ ਘੱਟ ਘੁੱਟ ਵੀ ਜਾਂਦਾ।
ਨਿਕਲਿਆ ਕਿੰਨਾ?
ਤੂੰ 70 100 ਗ੍ਰਾਮ ਨਿਕਲਿਆ ਹੋਣਾ, 6-7 ਗ੍ਰਾਮ।
ਉਹ ਆ ਖਾਕੀ ਜਿਹੀ ਲੀਟਰ ਅੱਧਾ।
ਉਹ ਇੰਨਾ ਕੁ ਨਿਕਲਦਾ ਹੋਣਾ ਮੈਨੂੰ ਲੱਗਦਾ।
ਤੂੰ ਵੀ ਬਦਲ ਲੈ ਡੈਡੀ।
ਇਹ ਐਂ ਕਰਦਾ ਇਹ ਉਦੋਂ
ਹਾਂ ਡੈਡੀ।
ਇਹ ਉਦੋਂ ਇਹਦੇ ਚ ਇਹ 4 ਸਾਲ ਪਹਿਲਾਂ ਇੰਨਾ ਕੁ ਕੱਢਦਾ ਹੁੰਦਾ ਸੀ ਤੂੰ।
ਹੂੰ, ਮੱਚ ਜਾਂਦਾ ਨਾ ਮੇਰੇ ਤੋਂ।
ਹਾਂ,
ਹੁਣ ਆਪਾਂ ਪਾਉਣੇ ਆ ਨਵਾਂ ਮਗਲੈਲ।
ਲੈ ਫਿਰ ਬਦਲੀ ਦੇ, ਤੇਰੇ ਤਾਂ ਹੱਥ ਲਿਬੜਿਆ ਯਾਰ। ਚੈਨ ਸੱਟ ਜਾ ਫਿਰ ਉਹਦੇ ਪਾਵਾਂਗੇ।
ਫੁੱਲ ਕਰ ਹੋ ਜਾਂਦਾ ਨਾ ਡੈਡੀ ਸ਼ੀਸ਼ਾ।
ਨਹੀਂ, ਦੋ ਵਾਢੇ।
ਦੋ ਬਾਡੇ ਆਉਂਦਾ ਆਉਂਦਾ ਭਰ ਗਿਆ। ਦੋ ਵਾਢੇ ਹੋ ਗਏ ਆ।
ਤੇਰੇ ਮਗਰਲੇ ਪੈਸੇ ਲਾ ਦਿਆਂ।
ਇੱਥੇ ਲਾ ਦਿਆ। ਇਹ ਪੁੱਠਾ ਕਰਕੇ ਲਾ ਅੱਗੇ ਨੂੰ, ਗਾਂਹ ਨੂੰ ਤੇਲ ਵੱਧ ਨਿਕਲਦਾ।
ਹਾਂ,
ਪੁੱਠਾ ਕਰਕੇ ਲਾ, ਪਰੇ ਮੂੰਹ ਕਰਕੇ।
ਹੈਂ, ਪੁੱਠਾ ਕਰਕੇ ਮੂਧਾ ਮਾਰ ਕੇ ਲਾ ਦੇ ਡੈਡੀ।
ਮੂੰਹ ਤਾਂ ਕਰਕੇ ਲਾ ਦਿਆਂ।
ਹਾਂ, ਕੀ ਹੋ ਗਿਆ?
ਉਹ ਤੇਰੀ ਨੂੰ ਇਹਦਾ ਬਾਹਲਾ ਨਹੀਂ ਭਰ ਗਿਆ।
ਦੋ ਟੱਕ ਤੱਕ ਹੀ ਆ ਡੈਡੀ।
ਛੇਤੀ ਖਾ ਜੂ ਇਹ ਤਾਂ।
ਕਾਲਾ ਛੇਤੀ ਕਰੂਗਾ, ਬਾਕੀ ਤਾਂ ਕੋਈ
ਥੋੜਾ ਕੱਢ ਲਾ, ਇਹ ਚ ਪਾ ਲਾਂਗੇ।
ਲੈ ਡੈਡੀ।
ਯਾਕ ਬਈ।
ਆ ਵੀ ਮੋਟਰਸਾਈਕਲ ਲਾਤਾ ਡੈਡੀ ਸਰਵਿਸ ਤੇ।
ਹੁਣ ਨਾ ਤੇਰਾ ਕੰਮ ਇੱਕ ਹੋਰ ਆ।
ਕੀ
ਕਰ ਲਿਆ ਨਿੱਘਾ ਜਾ।
ਉਹਦਾ ਵੀ ਨਟ ਖੋਲ ਕੇ ਤੇਲ ਕੱਢਣਾ?
ਹਾਂ, ਨਟ ਉਹਦਾ ਵੀ ਉਵੇਂ ਖੋਲਣਾ, ਪਹਿਲਾਂ ਪਲੇਟ ਨੂੰ ਠੋਕ ਕੇ ਮਿੱਟੀ ਕੱਢ ਉਹਦੇ ਚੋਂ।
ਕੱਢ ਲੈਣਾ।
ਲੈ ਤਾਂ ਕਿਵੇਂ ਤੂੰ ਆ ਸਕੂਟਰੀ ਤੇ ਆ?
ਸਕੂਟਰੀ ਦੇ ਆ, ਮੈਂ ਵੀ ਪਾਉਣੇ ਆ।
ਇੱਕ ਸਕੂਟਰੀ ਦੇ ਆ ਤੇ ਦੋ ਮੋਟਰਸਾਈਕਲਾਂ ਦੇ ਆ।
ਸਹੀ ਹੈ।
ਸਹੀ ਆ।
ਆ ਇਹਦੀ।
ਇੱਧਰ ਦੇਖੋ, ਹੁਣ ਆਪਾਂ ਦੂਜੇ ਮੋਟਰਸਾਈਕਲ ਦਾ ਕੱਢਦੇ ਹਾਂ ਤੇਲ।
ਉਹਦੇ ਨਾਲ ਗੱਲ ਮੁਕਾ ਲਾ। ਹੁਣ 50 ਚੀਜ਼ਾਂ ਚਾਹੀਦੀਆਂ, ਘੱਟ ਵੱਧ ਨਾ ਹੋਣ।
1 ਰੁਪਏ।
ਚਾਹ ਪੀ ਕੇ ਤੇ ਫਿਰ ਤੂੰ
ਉਹ ਤੇਰੀ ਨੂੰ ਨਟ ਦਾ ਖੋ ਆਈ।
ਮੈਂ ਤਾਂ ਆਪਦਾ ਮੋਟਰਸਾਈਕਲ।
ਐਂ ਕਰੋ।
ਉੱਤੇ ਤਾਂ ਗਲੀਸ ਹੀ ਬੜਾ ਜੰਮਿਆ ਪਿਆ। ਸੰਦੀਪ ਭਾਈ, ਤਾਂ ਕੋਈ ਪੇਚਕਸ ਚੱਕੀ? ਪੇਚਕਸ।
ਕੱਟ ਕੇ ਕੀ ਕਰਨਾ ਵੇ?
ਕੱਚ ਪੀਚ ਕੱਚ ਕੱਚ ਕੱਚ।
ਆ ਲੈ ਤੂੰ ਉਹ ਬੈਠਾ ਬੈਠਾ ਆ ਕਰ। ਭਾਈ ਰੰਗ ਦਾ ਫਰਕ ਕਿਵੇਂ ਪੈ ਗਿਆ ਬਸ ਠੀਕ।
ਇਹ ਤੋਂ ਬਾਅਦ ਦੂ ਬਚਾਨਾ ਝਾਂਜਰੀ।
ਦੱਸ ਦੀ ਜਦੋਂ ਸਟਾਰਟ ਕਰਨਾ।
ਆ ਦੇਖੋ, ਆਪਾਂ ਇਹਦਾ ਤੇਲ ਕੱਢ ਲਿਆ ਆਲੇ ਮੋਟਰਸਾਈਕਲ ਦਾ, ਤੇ ਉਹਦਾ ਤਾਂ ਆਪਾਂ ਨਵਾਂ ਪਾ ਵੀ ਦਿੱਤਾ, ਤੇ ਇਹਦੇ ਤਾਂ ਹੁਣ ਆਪਾਂ ਲੈਦਰ ਪਾਉਣੇ ਆ। ਆਹ ਵਾਲੇ ਲੈਦਰ ਪਾਉਣੇ ਇਹਦੇ ਆਪਾਂ, ਤੇ ਇਹਦੇ ਵੀ ਬਾਅਦ ਚ ਲੈਦਰ ਪਾਉਣੇ, ਪਰ ਆਪਾਂ ਬਾਅਦ ਚ ਪਾਵਾਂਗੇ ਕਿਸੇ ਹੋਰ ਦਿਨ। ਤੇ ਇਹਦੇ 'ਚ ਤਾਂ ਕਿਰਾ ਹੁਣ ਮਗਲੈਲ ਹੀ ਪਾਵਾਂਗੇ ਨਵਾਂ।
ਬੈਠ ਜੇ ਲੰਘਦਾ ਮੈਂ ਘਾਟ ਘਾਟ ਕਰ
ਆ ਦੇਖੋ, ਇਹਦੇ ਤੋਂ ਤੇਲ ਤੂਲ ਜਾਂ ਨਿਕਲ ਗਿਆ, ਤੇ ਇਹਦੇ ਆਪਾਂ ਰਲੇ ਲਾਉਣੇ ਹੁਣ। ਤੇ ਆਹ ਤੇ ਆਪਣਾ ਚੈਨ ਸੈੱਟ ਖੋਲਿਆ ਸੀ, ਤੇ ਇੱਧਰ ਪੈ ਗਏ ਆਪਣੇ ਲੈਦਰ।
ਨਹੀਂ ਜਾਂਦਾ। ਆ ਲੈ ਪਲੱਸ ਹੋ ਗਿਆ।
ਲੈਦਰ ਪਾ ਕੇ ਆਪਾਂ ਕੱਸਦੇ ਕਸੀ ਜਾਂਦੇ ਹੁਣ। ਤੇ ਇਹਦੇ 'ਚ ਮਗਲੈਲ ਪਾਉਣ ਵਾਲਾ ਪਿਆ ਜੀ, ਨਾਲੇ ਰਲੇ ਕੱਸਣ ਵਾਲੀ ਪਈ ਆ ਜੀ। ਤੇ ਉਹਦਾ ਹਜੇ ਨਹੀਂ ਖੋਲਦੇ, ਨਹੀਂ ਤਾਂ ਰਾਤ ਹੋ ਜੂਗੀ, ਕਿਉਂਕਿ ਰਾਤ ਦੇ ਹੁਣ ਹੈਗਾ ਮੌਸਮ ਤਾਂ ਬਣਿਆ ਪਿਆ। ਉਹ ਕੱਲ੍ਹ ਨੂੰ ਪਾਵਾਂਗੇ ਜਾਂ ਸ਼ਨੀਵਾਰ ਪਾ ਦਾਂਗੇ, ਕਿਉਂਕਿ ਉਹਦੇ ਮੈਂ ਤਾਏ ਨੂੰ ਛੁੱਟੀ ਹੁੰਦੀ ਆ।
ਅੱਛਾ, ਹਾਂ, ਹੁਣ ਜਾਣ ਦੇ।